26 ਤਰੀਕ ਨੂੰ ਮੈਨੂੰ ਸ਼ਾਮ ਨੂੰ ਇੱਕ ਸ਼੍ਰੀ ਅਕਾਲਤੌਰ ਸਾਹਿਬ ਜੀ ਦੇ ਆਦੇਸ਼ਾਂ ਦੇ ਅੰਤਾਰ ਇੱਕ ਨੋਟਿਸ ਮਿਲਿਆ ਸੀ ਉਹ ਕ ਪੁਲਿਸ ਪੱਤਰ ਕਾ ਉਹਦੇ ਚ ਉਹਨਾਂ ਨੇ ਦੋ ਗੱਲਾਂ ਦੇ ਜਵਾਬ ਮੰਗੇ ਸੀ ਉਹ ਜਵਾਬ ਦੇਣ ਵਾਸਤੇ ਉਹ ਸਪਸ਼ਟੀਕਰਨ ਦੇਣ ਵਾਸਤੇ ਮੈਂ ਆਈ ਹਾਂ ਅਰੇ ਪੱਤਰ ਕਾ ਪੜ ਕੇ ਜੀ ਜੀ ਓਏ ਹਾਂਜੀ ਜੀ ਜੀ ਬੀਬੀ ਤੁਹਾਨੂੰ ਬੋਲੀ ਜਾਉ ਤੁਹਾਨੂੰ ਬਹੁਤ ਵੱਡਾ ਦੁੱਖ ਹੋਇਆ ਹਾਂਜੀ ਜੀ ਕਿ ਮੈਂ ਉਸ ਪਰਿਵਾਰ ਨਾਲ ਸੰਬੰਧਿਤ ਐ ਜਿਸ ਕਿਸ ਪਰਿਵਾਰ ਦੇ ਵਡੇਰਿਆਂ ਨੇ ਬੜੇ ਲੰਬੇ ਸਮਿਆਂ ਤੋਂ ਧਰਮ ਦੇ ਪ੍ਰਚਾਰ ਪ੍ਰਸਾਰ ਵਾਸਤੇ ਅਤੇ ਪੰਥ ਦੀਆਂ ਸੇਵਾਵਾਂ ਵਿੱਚ ਲੰਬੀਆਂ ਆਪਣੀਆਂ ਸੇਵਾਵਾਂ ਜਦੋਂ ਜਦ ਕੀਤਾ ਲਗਾਤਾਰ ਮੈਨੂੰ ਵੀ ਤਕਰੀਬਨ 4 ਕੁ ਸਾਲ ਤੋਂ ਪੰਥ ਦੀ ਸੇਵਾ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਿਆ ਹੈ। ਅਤੇ ਤਕਰੀਬਨ 28 ਸਾਲ ਤੋਂ ਮੈਂ ਮੈਂਬਰ ਐਸਟੀਪੀ ਸੀ ਚੱਲਦੀ ਆ ਰਹੀ ਹਾਂ। ਚਾਰ ਵਾਰੀ ਹੁਣ ਮੈਂ ਪੂਰਾ ਲੰਬਾਈ ਯਾਤਰੀ ਕਰਨਾ ਸਾਰੇ ਨੂੰ ਪਤਾ ਜੀ ਚਾਰ ਵਾਰੀ ਮੁੱਖ ਸੇਵਾਦਾਰ ਹੋਣ ਦਾ ਮੌਕਾ ਮਿਲਿਆ। ਅਤੇ ਜਦੋਂ ਵੀ ਚੋਣ ਹੁੰਦੀ ਸੀ ਪੂਰਾ ਜਨਰਲ ਹਾਊਸ ਤੇ ਸਾਰੇ ਜਥੇਦਾਰ ਸਾਹਿਬਾਨ ਉੱਥੇ ਹਾਜ਼ਰ ਹੁੰਦੇ ਸਨ। ਭਈ ਉਹਨਾਂ ਦੀ ਹਾਜੀ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਤਾਲੀਆ ਦੇ ਵਿੱਚ ਜਦੋਂ ਇਹ ਫੈਸਲਾ ਹੁੰਦਾ ਸੀ ਤੇ ਮੇਰਾ ਖਿਆਲ ਹੈ ਕਿ ਸਾਰੀ ਬੜੀਆਂ ਦੇ ਲੋਕ ਦੇਖਦੇ ਸੂਤ ਕਾਰੀਆ ਉਹਨਾਂ ਸਭ ਨੇ ਇਨਮੇ ਦੇ ਬੜੇ ਦੇ ਵਿੱਚ ਜਦੋਂ ਪਾਣਾ ਵਰਤਿਆ ਮੇਰੀ ਵੱਡੀ ਬੇਟੀ ਦਾ 18 ਸਾਲ ਦੀ ਸੀ ਅਚੰਚਿਤ ਪਾਣਾ ਵਰਤਿਆ ਤੇ ਜਿਹੜੇ ਸਿਆਸੀ ਵਿਰੋਧੀ ਸੀ ਪੰਥ ਦੁਖੀ ਸੀ ਉਹਨਾਂ ਨੂੰ ਮੇਰੀਆਂ ਬਲੰਦੀਆਂ ਜਿਹੜੀਆਂ ਸੀ ਕਿ ਮੈਂ ਪ੍ਰਧਾਨ ਸ਼ੋਭਨੀ ਕਮੇਟੀ ਦੀ ਪਹਿਲੀ ਪਹਿਲਾ ਬੜੀ ਫਾਈਲ ਉਹ ਚੱਲੀ ਨਹੀਂ ਗਈ ਉਹਨਾਂ ਨੇ ਐਸਾ ਬੇਬੁਨਿਆਦ ਝੂਠਾ ਕੇਸ ਮੇਰੇ ਤੇ ਪਾਇਆ ਜਿਹਦੀ ਮੈਂ 2018 ਸਾਲ ਲਗਾਤਾਰ ਪਹਿਲਾਂ ਚੱਲੀ 18 ਸਾਲ ਤੋਂ ਬਾਅਦ 2018 ਦੇ ਵਿੱਚ ਉਹ ਸਾਰਾ ਜਿਹੜਾ ਸੀ ਪਾਇਸ ਦਬਰੀ ਹੋਈ ਜਦੋਂ ਥੱਲੇ ਕਰ ਲੋ ਯਾਰ 2004 ਵਿੱਚ ਮੈਂ ਜਨਰਲ ਇਲੈਕਸ਼ਨ ਲੜੀ ਮੈਂਬਰ ਬਣੀ ਫਿਰ ਪ੍ਰਧਾਨ ਬਣੀ 400 ਸਾਲਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਮੈਂ ਸਾਰੀ ਦੁਨੀਆ ਦੇ ਜੋ ਸਟੇਜ ਸੀ ਦਰਬਾਰ ਸਾਹਿਬ ਤੇ ਲੱਗੀ ਹੋਈ ਐ ਅੰਮ੍ਰਿਤਸਰ ਉਹਦੀ ਬਤੌਰ ਸਟੇਜ ਸਗਤਰੀ ਮੈਂ ਕੰਮ ਕੀਤਾ। ਤਕਰੀਬਨ ਸਾਰੀਆਂ ਸ਼ਤਾਬ ਦੀਆਂ ਮੇਰੇ ਹੱਥਾਂ ਵਿੱਚੋਂ ਲੰਘੀਆਂ। ਸਾਰੀਆਂ ਜ਼ਿੰਮੇਵਾਰੀਆਂ ਕੀਤੀਆਂ। ਕੱਟ ਤੀ ਥੱਲੇ ਕਰ ਲੋ ਖੰਜਰਾ। ਉਸ ਤੋਂ ਬਾਅਦ 2004 ਤੋਂ ਬਾਅਦ ਇਹ 2011 ਦੇ ਵਿੱਚ ਟੈਂਪਰੇਰੀ ਪੀਸੀ ਬਣੀ। ਫਿਰ 2018 ਦੇ ਵਿੱਚ ਕੇਸ ਤੇ ਬਣੀ ਹੋਈ। ਜੇ 2020 ਦੇ ਵਿੱਚ ਫਿਰ ਮੈਂ ਪ੍ਰਧਾਨਪਤੀ ਔਰ ਫਿਰ ਐਮਪੀ ਦੀਆਂ ਐਮੈਰੀਅਸ ਕਈ ਚੋੜਾਂ ਲੈ। ਮੈਨੂੰ ਅਫਸੋਸ ਹੈ ਕਿ ਜਿਹੜੇ ਬੇਬੁਨਿਆਦ ਬੇਤੁਕੇ ਬੇ ਸਰਾਸਾ ਚੁਟਕੜਾ ਕੇੜਾ ਕੇਸ ਪਿਆ ਸੀ ਕੋਦੇ ਵਿੱਚ ਕੁਝ ਆਮ ਲੋਕਾਂ ਦੇ ਵਿੱਚੋਂ ਕੋਈ ਕਿਸੇ ਨੂੰ ਸਿਆਸੀ ਵਿਰੋਧੀਆਂ ਨੇ ਭੇਜ ਕੇ ਇੱਕ ਸ਼ਿਕਾਇਤ ਕੀਤੀ ਜਿਹੜੀ ਕਿ ਬਿਲਕੁਲੀ ਸਰਾਸਾ ਚੁਠੀ ਸੀ ਮੈਨੂੰ ਇੱਕ ਗੱਲ ਦਾ ਅਫਸੋਸ ਜ਼ਰੂਰ ਹੈ ਕਿ ਇਹ ਮਹਾਨ ਤਖਤ ਸ੍ਰੀ ਗੁਰੂ ਹਰगोबिंद ਸਾਹਿਬ ਜੀ ਨੇ ਜਿਸ ਮਕਸਦ ਲਈ ਬਣਾਇਆ ਹੋਏਗਾ ਉਹਦੀ ਸੋਚ ਕੀ ਹੋਵੇਗੀ ਕਿ ਇੱਥੇ ਪੰਥ ਦੇ ਕਿਹੜੇ ਮਸਲੇ ਵਿਚਾਰੇ ਜਾਣੇ ਆ ਸ਼ਾਇਦ ਉਹ ਅਸੀਂ ਦੂ ਕਿੰਨੀ ਵੱਡੀ ਅਸੀਂ ਨਿਗ੍ਹਾ ਲੜਾਈਏ ਅਸੀਂ ਉੱਥੇ ਤੱਕ ਪਹੁੰਚ ਹੀ ਨਹੀਂ ਸਕਦੇ ਪਰ ਜਿਹੜੀ ਇਹ ਚਿੱਠੀ ਹੈ ਇਹਦੀ ਅਬਾਰਤ ਪੜ ਕੇ ਮੇਰੇ ਖਿਆਲ ਸੰਸਾਰ ਦਾ ਹਰ ਸਿੱਖ ਤੇ ਹਰ ਸਿੱਖ ਬੀਬੀ ਜਿਹੜੀ ਹੈ ਉਹ ਅਬਾਰਤ ਹੋਈ ਉਹਨਾਂ ਨੇ ਮਹਿਸੂਸ ਕੀਤਾ ਕਿ ਜੇ ਤਖਤ ਦੇ ਵਿੱਚ ਇਸ ਤਰ੍ਹਾਂ ਦੇ ਮਸਲੇ ਵਿਚਾਰੇ ਜਾਣਗੇ ਜੀ ਤੇ ਅੱਜ ਦੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਆਪਣੇ ਸਿੱਖਾਂ ਦੇ ਸੇ ਉਹਦੀ ਸੋਚ ਤੇ ਮਹਿਸੂਸ ਕਰਦੇ ਹੋਣਗੇ ਕਿ ਅੱਜ ਸਿੱਖ ਕਿੰਡੀ ਕੁਵੱਡੀ ਸੋਚ ਦੇ ਮਨ ਕੇ ਮੈਂ ਬਹੁਤਾ ਕੁਝ ਨਹੀਂ ਕਹਿਣਾ ਸਿਰ ਜਿੱਕੋ ਕਹਾਂਗੀ ਕਿ ਜਿਹੜੇ ਕੋਈ ਮੇਰੇ ਦੁੱਖ ਸੰ ਜਾਂ ਮੇਰੀ ਕੋਈ ਤਹਾਕਿਆਂ ਦੀ ਚੀਜ਼ ਮੈਂ ਦਿਲ ਵਿੱਚ ਹੀ ਸਾਂਭੀ ਰਹੀ ਅੱਜ ਇਹਨਾਂ ਲੋਕਾਂ ਨੇ ਇੱਕ ਮਾਂ ਨੂੰ ਇੱਕ ਇੱਕ ਸਿੱਖ ਔਰਤ ਨੂੰ ਜੋ ਦਰਦ ਤੇ ਸ਼ਾਇਦ ਮੈਂ ਉਸ ਬਾਣੇ ਵਿੱਚ ਰਹਿ ਕੇ ਸਦਾ ਚੱਲਿਆ ਹਮੇਸ਼ਾ ਗੁਰੂ ਗ੍ਰੰਥ ਸਾਹਿਬ ਦੀ ਸ਼ਖ ਵਿੱਚ ਰਹੇ ਤੇ ਮੇਰਾ ਮੈਂ ਉਸ ਨੂੰ ਆਧਾਰ ਮੰਨਿਆ ਇਸੇ ਕਰਕੇ ਮੈਂ ਆਪਣੇ ਦਿਲ ਚ ਵਸਾਇਆ ਹੋਇਆ ਹੈ ਕਿ ਤੇਰਾ ਕੀ ਜਨ ਮਿੱਠਾ ਲੱਗ ਹੈ ਅਰ ਨਾ ਪਦਾਰਥ ਨਾ ਕਿਉਂਕਿ ਮੇਰੇ ਵੱਡੇ ਬਡੇਰਿਆ ਨੇ ਸਾਨੂੰ ਜਿੱਥੇ ਸਤਕਾਰ ਗੁਰੂ ਵਾਸਤੇ ਸਿਖਾਇਆ ਬਾਬਾ ਮੱਖਣਸ਼ਾਲੇ ਬਾੜੀ ਨੇ ਸੱਚੇ ਗੁਰੂ ਲੱਭਿਆ ਤੇ ਸੱਚੇ ਗੁਰੂ ਦੇ ਉੱਤੇ ਵਿਸ਼ਵਾਸ ਤੇ ਭਰੋਸਾ ਸਿਖਾਇਆ ਬਾਬਾ ਲੱਖੀਸ਼ਾ ਬੰਜਾਰੇ ਨੇ ਆਪਣੇ ਘਰ ਦੀ ਸਾਰੀ ਹਵੇਲੀ ਨੂੰ ਅੱਗ ਲਾ ਕੇ ਪੂਰੇ ਸਨਮਾਨ ਦੇ ਨਾਲ ਗੁਰਤੇਗ ਬਾਦਰ ਸਾਹਿਬ ਦਾ ਸੱਚਕਾਰ ਕੀਤਾ ਉਹਨਾਂ ਨੇ ਸਾਨੂੰ ਗੁਰੂ ਪ੍ਰਦੀਪ ਸਾਹਿਬ ਸਿਖਾਇਆ ਸੰਤ ਪ੍ਰੇਮ ਸਿੰਘ ਮਰਾਲੇ ਬਾਰਿਆ ਨੇ ਮੇਰੀ ਪੀੜ ਦੇ ਇਸ ਸਥਾਨ ਨਾਲ ਜੁੜ ਕੇ ਤੇ ਆਪਣੀ ਜ਼ਿੰਦਗੀ ਜੈਸੇ ਜਲ ਮੈਂ ਕਮਲ ਅਲੇਬ ਦੀ ਤਰ੍ਹਾਂ ਪੁਜਾਰੀ ਪਰ ਵੀ ਕੁਝ ਦੇ ਨਾਲ ਤੱਕ ਸਾਨੂੰ ਤੁਰਨ ਵਾਸਤੇ ਉਹਨਾਂ ਨੇ ਸਿੱਖਿਆ ਦਿੱਤੀ ਸਦਾ ਅਸੀਂ ਗੁਰੂ ਗ੍ਰੰਥ ਤੇ ਗੁਰੂ ਪਾਥਰੂ ਸਮਰਪਿਤ ਹੈ ਸ਼੍ਰੀ ਅਕਾਲ ਤੂਰ ਜੀ ਸਮਰਪਿਤ ਹੈ ਪਹਿਲਾਂ ਵੀ ਕੋਈ ਵੀ ਗੱਲ ਸ਼੍ਰੀ ਅਕਾਲ ਤੂਰ ਦੇ ਖਿਲਾਫ ਆਈ ਹੈ ਭਾਵੇਂ ਉਹ ਗਿਆਨੀ ਪੂਰਨ ਸਿੰਘ ਵੇਲੇ ਸੀ ਭਾਵੇਂ ਉਹ ਮੂਲ ਮੰਤਰ ਦੇ ਵੇਲੇ ਸੀ ਭਾਵੇਂ ਕਿਸੇ ਕਿਸਮ ਦੀ ਰਹਿਤ ਮਰਿਆਦੇ ਦੀ ਗੱਲ ਹੋਈ ਹੈ ਤੇ ਬੀਬੀ ਜਗੀਰ ਕੌਰ ਨੇ ਹਮੇਸ਼ਾ ਪਹਿਰੇਦਾਰੀ ਕੀਤੀ ਹੈ ਕਰਦੀ ਰਹਾਂਗੀ ਮੈਂ ਤੇ ਅੱਜ ਬੇਨਤੀ ਕਰਨ ਵਾਸਤੇ ਆਈ ਹਾਂ ਕਿ ਇਸ ਮੇਰੇ ਜ਼ਿੰਦਗੀ ਨੂੰ ਸ਼ਾਇਦ ਇੱਕ ਵਈ ਫਰਕ ਪਏ ਜਾਂ ਨਾ ਪਏ ਪਰ ਮੈਂ ਦੁੱਖ ਹੈ ਇਹ ਸ਼੍ਰੀ ਅਕਾਲ ਤਾ ਸਭ ਜੀ ਦੇ ਉਸ ਮਾਨ ਤੱਕ ਦੀ ਮर्याਦਾ ਉਹਦੀ ਪਰੰਪਰਾ ਉਹਦੇ ਸਤਾਂਤ ਨੂੰ ਬਹੁਤ ਵੱਡਾ ਜਿਹੜਾ ਨੁਕਸਾਨ ਹੋਇਆ ਘਾੜ ਪੈ ਤਾਨ ਹੋਇਆ ਤੇ ਮੈਂ ਸਿਰ ਸਿੰਘ ਸਾਹਿਬ ਦੀ ਬੇਨਤੀ ਕਰਦੀ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਜਿਹੜੇ ਗੁਨਾਹਗਾਰ ਹੈ ਕਿਸੇ ਇਹ ਇਸ ਆਰ ਪਿੱਛੇ ਨਾ ਪਛਣ ਇਹ ਧਿਆਨ ਰੱਖਣਾ ਕਿ ਇਸ ਦੇ ਫੈਸਲੇ ਜਿਹੜੇ ਹੈ ਬਿਲਕੁਲ ਧਰਮ ਤੇ ਉਸੇ ਪਰੰਪਰਾ ਦੇ ਪਰਪੇਖ ਵਿੱਚ ਲੈ ਕੇ ਇਹਨਾਂ ਦੋਸ਼ੀਆਂ ਜਿਹੜੇ ਲੋਕਾਂ ਨੇ ਮੇਰੇ ਖਿਲਾਫ ਝੂਠੀ ਦਰਖਾਸਤ ਦਿੱਤੀ ਹੈ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਤਾਂ ਜੋ ਸ੍ਰੀ ਕਾਤਾਸ਼ਦੀ ਮਾਨ ਮਰਾਤਾ ਪ੍ਰਕਰਾਰ ਅਸੇ ਪਰ ਕੁਝ ਲੋਕ ਕਹਿ ਰਹੇ ਨੇ ਕਿ ਕਾਲਤਕ ਸਾਬ ਨੂੰ ਇਸਤੇਮਾਲ ਕੀਤਾ ਜਾ ਰਿਹਾ ਹੈ ਇਸ ਦਾ ਦੇ ਵਰਡ ਯੂਜ਼ ਹੋ ਰਹੇ ਹਨ ਇਹਨੂੰ ਤੁਸੀਂ ਕੀ ਕਿਸ ਤਰ੍ਹਾਂ ਡਿਫਾਈਨ ਕਰਦੇ ਹੋ ਸਰ ਦੇਖ ਰਹੇ ਹੋ ਤੁਸੀਂ ਸਭ ਦੇਖ ਰਹੇ ਹੋ ਮੇਰਾ ਖਿਆਲ ਹੈ ਕਿ ਸਿਕਸ ਸਕਾਲਰਸ ਜਿਹੜੇ ਹੈ ਜਿਹੜੇ ਜਿੰਨੇ ਜਰਨਲਿਸਟ ਐ ਜਿੰਨੇ ਵਿਦਵਾਨ ਐ ਜਿੰਨੇ ਇਤਿਹਾਸਕਾਰ ਐ ਉਹਨਾਂ ਨੇ ਬੜੇ ਬੇਰਵੇ ਨਾਲ ਹਰ ਗੱਲ ਜਿਹੜੀ ਸ਼੍ਰੀ ਅਕਾਦ ਦਾ ਇਸਦੀ ਮर्यादा ਦੀ ਗੱਲ ਕੀਤੀ ਐ ਔਰ ਮੇਰਾ ਖਿਆਲ ਐ ਕਿ ਸਾਨੂੰ ਸਾਰਿਆਂ ਤੋਂ ਇਹਨਾਂ ਗੱਲਾਂ ਤੋਂ ਜਾਣ ਪਣਾ ਚਾਹੀਦਾ ਜਿਹੜਾ ਜਲਾਸ ਚ ਨਾ ਆ ਰਿਹਾ ਉਸ ਵਿੱਚ ਤੁਸੀਂ ਸ਼ਾਮਲ ਹੋਵੋਗੇ ਆਂਦੀ ਵਾਸਤੇ ਦੇਖੋ ਜੀ ਗੱਲ ਇਹ ਐ ਕਿ ਅਜੇ ਤੱਕ ਦਾ ਜਲਾਸ ਦਾ ਐਲਾਨ ਹੀ ਨਹੀਂ ਹੋਇਆ ਜਦੋਂ ਸਾਰੇ ਮੈਂਬਰ ਸਾਹਿਬ ਅਸੀਂ ਬੈਠਾਂਗੇ ਸਾਡੇ ਜਿੰਨੇ ਵੀ ਸਾਥੀ ਐ ਉਹ ਬੈਟਣਗੇ ਜਿਹਨੂੰ ਵੀ ਹੁਕਮ ਕਰਦਗੇ ਉਹ ਚੋਣ ਦੇ ਵਿੱਚ ਆਇਆ ਬੜਾ ਸਵਾਲ ਹਟ ਕੇ RAM REO ਨੂੰ ਮੂੰਹ ਤੋਂ ਪੁੱਛੀ ਕੋਈ ਇੱਕੋ ਜਿਹੀ ਸਰਕਾਰਾਂ ਨੇ ਅੱਜ ਤੱਕ ਕੀ ਨਹੀਂ ਕੀਤਾ ਹਮੇਸ਼ਾ ਹੀ ਸਿੱਖਾਂ ਦੇ ਨਾਲ ਜਿਹੜਾ ਦੋ ਕਾਨੂੰਨ ਵਰਤੇ ਜਾਂਦੇ ਆ ਟੋਟਾ ਇੱਕ ਕਾਨੂੰਨ ਤੇ ਹੈ ਕਿ ਜਿਹੜੇ ਸਿੱਖ ਹੈ ਜਾਂ ਜੋਧੇ ਹੈ ਜਾਂ ਜਿਹੜੇ ਬੰਦੀ ਸਿੱਖ ਨੇ ਉਹਨਾਂ ਵਾਸਤੇ ਹਮੇਸ਼ਾ ਹੀ ਜਿਹੜਾ ਅਨਿਆ ਵਰਤਿਆ ਜਾਂਦਾ ਹੈ ਤੇ ਜਿਹੜੇ ਲੋਕ ਕੌਮ ਦੇ ਦੁਖੀ ਹੈ ਪੰਥ ਦੇ ਗਿਦਾਰ ਹੈ ਪੰਥ ਦੋਖੀ ਹੈ ਉਹਨਾਂ ਲੋਕਾਂ ਨੂੰ ਬਾਰ-ਬਾਰ ਬਾਹਰ ਪੇਚ ਕੇ 26 ਤਰੀਕ ਨੂੰ ਮੈਨੂੰ ਸ਼ਾਮ ਨੂੰ ਇੱਕ ਸ਼੍ਰੀ ਅਕਾਲ ਤਰ ਸਾਹਿਬ ਜੀ ਦੇ ਆਦੇਸ਼ਾਂ ਦੇ ਅੰਤਾਰ ਇੱਕ ਨੋਟਿਸ ਮਿਲਿਆ ਸੀ ਲਿਖੀ ਪੱਤਰ ਕਾ ਉਹਦੇ ਚ ਉਹਨਾਂ ਨੇ ਦੋ ਗੱਲਾਂ ਦੇ ਜਵਾਬ ਮੰਗੇ ਸੀ ਉਹ ਜਵਾਬ ਦੇਣ ਵਾਸਤੇ ਉਹ ਸਪਸ਼ਟੀਕਰਨ ਦੇਣ ਵਾਸਤੇ ਮੈਂ ਆਈ ਹਾਂ ਔਰ ਪੱਤਰ ਕਾ ਪੜ ਕੇ ਜੀ ਜੀ ਓਏ ਹਾਂਜੀ ਜੀ ਜੀ ਬੀਬੀ ਤੁਹਾਨੂੰ ਬਹੁਤ ਵੱਡਾ ਦੁੱਖ ਹੋਇਆ ਹੈ ਕਿ ਮੈਂ ਉਸ ਪਰਿਵਾਰ ਨਾਲ ਸੰਬੰਧਿਤ ਐ ਜਿਸ ਕਿਸ ਪਰਿਵਾਰ ਦੇ ਵਡੇਰਿਆਂ ਨੇ ਬੜੇ ਲੰਬੇ ਸਮਿਆਂ ਤੋਂ ਧਰਮ ਦੇ ਪ੍ਰਚਾਰ ਪ੍ਰਸਾਰ ਵਾਸਤੇ ਅਤੇ ਪੰਥ ਦੀਆਂ ਸੇਵਾਵਾਂ ਵਿੱਚ ਲੰਬੀਆਂ ਆਪਣੀਆਂ ਸੇਵਾਵਾਂ ਜਦੋਂ ਜਦ ਕੀਤਾ ਯਾਰ ਇਕੱਲੇ ਕਰਦਾ ਲਗਾਤਾਰ ਮੈਨੂੰ ਵੀ ਤਕਰੀਬਨ 40 ਕੁ ਸਾਲ ਤੋਂ ਪੰਥ ਦੀ ਸੇਵਾ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਿਆ ਹੈ ਅਤੇ ਤਕਰੀਬਨ 28 ਸਾਲ ਤੋਂ ਮੈਂ ਮੈਂਬਰ ਐਸਟੀਪੀ ਸੀ ਚੱਲਦੀ ਆ ਰਹੀ ਹਾਂ ਚਾਰ ਵਾਰੀ ਉਹਨਾਂ ਨੇ ਪੂਰਾ ਲੰਬਾਈ ਜਾਸਨੀ ਕਰਨਾ ਸਾਰੇ ਨੂੰ ਪਤਾ ਸੀ ਜੀ ਚਾਰ ਵਾਰੀ ਮੁਖ ਸੇਵਾਦਾਰ ਹੋਣ ਦਾ ਮੌਕਾ ਮਿਲਿਆ ਔਰ ਜਦੋਂ ਵੀ ਚੋਣ ਹੁੰਦੀ ਸੀ ਪੂਰਾ ਜਨਰਲ ਹਾਊਸ ਤੇ ਸਾਰੇ ਜਥੇਦਾਰ ਸਾਹਿਬਾਨ ਉੱਥੇ ਹਾਜ਼ਰ ਹੋ ਜਾਂਦੇ ਸੀ ਭਈ ਉਹਨਾਂ ਦੀ ਹਾਜ਼ਰੀ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਤਾਲੀਆਂ ਦੇ ਵਿੱਚ ਜਦੋਂ ਇਹ ਫੈਸਲਾ ਹੁੰਦਾ ਸੀ ਤੇ ਮੇਰਾ ਖਿਆਲ ਹੈ ਕਿ ਸਾਰੇ ਬੜੀਆਂ ਦੇ ਲੋਕ ਦੇਖਦੇ ਸੂਤਾਰੀਆ ਉਹਨਾਂ ਸਾਰੇ ਇਨਮੇ ਦੇ ਬਰੀਏ ਦੇ ਵਿੱਚ ਜਦੋਂ ਪਾਣਾ ਵਰਤਿਆ ਮੇਰੀ ਵੱਡੀ ਬੇਟੀ ਦਾ 18 ਸਾਲ ਦੀ ਸੀ ਅਚੰਚਿਤ ਪਾਣਾ ਵਰਤਿਆ ਤੇ ਜਿਹੜੇ ਸਿਆਸੀ ਵਿਰੋਧੀ ਸੀ ਪੰਤ ਦੋਖੀ ਸੀ ਉਹਨਾਂ ਨੂੰ ਮੇਰੀਆਂ ਬਲੰਦੀਆਂ ਜਿਹੜੀਆਂ ਸੀ ਕਿ ਮੈਂ ਪ੍ਰਧਾਨ ਸ਼ੋਭਨੀ ਕਮੇਟੀ ਦੀ ਪਹਿਲੀ ਪਹਿਲਾ ਬੜੀ ਫਾਈਲ ਕੰਨੂ ਗਈ ਉਹ ਚੱਲੀ ਨਹੀਂ ਗਈ ਉਹਨਾਂ ਨੇ ਇੱਕ ਐਸਾ ਬੇਬੁਨਿਆਦ ਝੂਠਾ ਕੇਸ ਮੇਰੇ ਤੇ ਪਾਇਆ ਜਿਹਦੀ ਮੈਂ 20 18 ਸਾਲ ਲਗਾਤਾਰ ਪਹਿਲਾਂ ਚੱਲੀ 18 ਸਾਲ ਤੋਂ ਬਾਅਦ 2018 ਦੇ ਵਿੱਚ ਉਹ ਸਾਰਾ ਜਿਹੜਾ ਸੀ 22 ਸਬਰੀ ਹੋਈ ਜਦੋਂ ੱਲੇ ਕਰ ਲੋ ਯਾਰ 2004 ਵਿੱਚ ਮੈਂ ਜਨਰਲ ਇਲੈਕਸ਼ਨ ਲੜੀ ਮੈਂਬਰ ਬਣੀ ਫਿਰ ਪ੍ਰਧਾਨ ਬਣੀ 400 ਸਾਲਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਮੈਂ ਸਾਰੀ ਦੁਨੀਆ ਦੇ ਜੋ ਸਟੇਜ ਸੀ ਦਰਬਾਰ ਸਾਹਿਬ ਤੇ ਲੱਗੀ ਹੋਈ ਪਰ ਅੰਮ੍ਰਿਤਸਰ ਉਹਦੀ ਬਤੌਰ ਸਟੇਜ ਸਗਤਰੀ ਮੈਂ ਕੰਮ ਕੀਤਾ ਤਕਰੀਬਨ ਸਾਰੀਆਂ ਸ਼ਤਾਬ ਦੀਆਂ ਮੇਰੇ ਹੱਥਾਂ ਵਿੱਚੋਂ ਲੰਘੀਆਂ ਸਾਰੀਆਂ ਜ਼ਿੰਮੇਵਾਰੀਆਂ ਕੀਤੀਆਂ ਕਾਕਾ ਤੁਸੀਂ ਥੱਲੇ ਕਰ ਲੋ ਹੰਚਲਾ ਉਸ ਤੋਂ ਬਾਅਦ 2004 ਤੋਂ ਬਾਅਦ ਇਹ 2011 ਦੇ ਵਿੱਚ ਟੈਂਪਰੇਰੀ ਪੀਸੀ ਬਣੀ ਫਿਰ 2018 ਦੇ ਵਿੱਚ ਫੇਸਟੋ ਬਣੀ ਹੋਈ 6 2020 ਦੇ ਵਿੱਚ ਫਿਰ ਮੈਂ ਪ੍ਰਧਾਨ ਬਣੀ ਔਰ ਫਿਰ ਐਮਪੀ ਦੀਆਂ ਐਮਰਿਜਰਸ ਕਈ ਚੋੜਾ ਲੈ ਮੈਨੂੰ ਅਫਸੋਸ ਹੈ ਕਿ ਜਿਹੜੇ ਬੇਬੁਨਿਆਦ ਬੇਤੁਕੇ ਬੇ ਸਰਾਸ ਜੂਠੇ ਇਹਦਾ ਕੇਸ ਪਿਆ ਸੀ ਕੋਦੇ ਵਿੱਚ ਕੁਝ ਆਮ ਲੋਕਾਂ ਦੇ ਵਿੱਚੋਂ ਕੋਈ ਕਿਸੇ ਨੂੰ ਸਿਆਸੀ ਵਿਰੋਧੀਆਂ ਨੇ ਭੇਜ ਕੇ ਇੱਕ ਸ਼ਿਕਾਇਤ ਲੱਗੀ ਜਿਹੜੀ ਕਿ ਬਿਲਕੁਲੀ ਤਰ੍ਹਾਂ ਸੱਚੀ ਨਹੀਂ ਮੈਨੂੰ ਇੱਕ ਗੱਲ ਦਾ ਅਫਸੋਸ ਜ਼ਰੂਰ ਹੈ ਕਿ ਇਹ ਮਹਾਨ ਤਖਤ ਸ਼੍ਰੀ ਗੁਰੂ ਹਰगोਬਿੰਦ ਸਾਹਿਬ ਜੀ ਨੇ ਜਿਸ ਮਕਸਦ ਲਈ ਬਣਾਇਆ ਹੋਏਗਾ ਉਹਦੀ ਸੋਚ ਕੀ ਹੋਵੇਗੀ ਕਿ ਇੱਥੇ ਪੰਥ ਦੇ ਕਿਹੜੇ ਮਸਲੇ ਵਿਚਾਰੇ ਜਾਣੇ ਆ ਸ਼ਾਇਦ ਉਹ ਅਸੀਂ ਦੂ ਕਿੰਨੀ ਵੱਡੀ ਅਸੀਂ ਨਿਗਾਹ ਤੜਾਈਏ ਅਸੀਂ ਉੱਥੇ ਤੱਕ ਪਹੁੰਚ ਹੀ ਨਹੀਂ ਸਕਦੇ ਪਰ ਜਿਹੜੀ ਇਹ ਚਿੱਠੀ ਹੈ ਇਹਦੀ ਬਾਤ ਪੜ ਕੇ ਮੇਰੇ ਖਿਆਲ ਸੰਸਾਰ ਦਾ ਹਰ ਸਿੱਖ ਤੇ ਹਰ ਸਿੱਖ ਬੀਬੀ ਜਿਹੜੀ ਹੈ ਉਹ ਅਪਮਾਨਤ ਭਈ ਉਹਨਾਂ ਨੇ ਮਹਿਸੂਸ ਕੀਤਾ ਕਿ ਜੇ ਤਖਤ ਦੇ ਵਿੱਚ ਇਸ ਤਰ੍ਹਾਂ ਦੇ ਮਸਲੇ ਵਿਚਾਰੇ ਜਾਣਗੇ ਜੀ ਤੇ ਅੱਜ ਦੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਆਪਣੇ ਸਿੱਖਾਂ ਦੱਸਦੇ ਉਹਦੀ ਸੋਚ ਤੇ ਮਹਿਸੂਸ ਕਰਦੇ ਹੋਣਗੇ ਕਿ ਅੱਜ ਸਿੱਖ ਕਿੱਡੀ ਕੁ ਵੱਡੀ ਸੋਚ ਦੇ ਮਾਲਕ ਹੈ